ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬ੍ਰਹਮਪੁਰਾ ਮੰਡੀ ਵਿੱਚ ਟੈਂਡਰ ਮਾਲਕ ਵੱਲੋਂ ਗੱਡੀਆਂ ਦੀ ਨਾ ਮਾਤਰ ਮੁਹੱਈਆ ਕਰਵਾਉਣ ਕਰਕੇ ਬੋਰੀਆਂ ਦੇ ਅੰਬਾਰ ਲੱਗ ਚੁੱਕੇ ਹਨ। ਸਰਕਾਰ ਦੀ ਲਿਫਟਿੰਗ ਦੀ ਅੜਤਾਲੀ ਘੰਟਿਆਂ ਵਿੱਚ ਕਰਨ ਵਾਲੇ ਦਾਅਵਿਆਂ ਦੀ ਨਿਕਲੀ ਫੂਕ। ਬੋਰੀਆਂ ਚੁਕਾਈ ਨਾ ਹੋਣ ਕਰਕੇ ਲੇਬਰ ਅਤੇ ਆੜ੍ਹਤੀਏ ਬਹੁਤ ਹੋ ਰਹੇ ਹਨ ਪਰੇਸ਼ਾਨ। ਮੰਡੀ ਵਿੱਚ ਲਗਾਤਾਰ ਡੇਢ ਲੱਖ ਤੋਂ ਉੱਪਰ ਪਰਚੇਜ਼ ਹੋ ਚੁੱਕੀ ਹੈ, ਪਰ ਲਿਫਟਿੰਗ ਸਮੇਂ ਸਿਰੇ ਨਾ ਹੋਣ ਕਰਕੇ ਦਸ ਹਜ਼ਾਰ ਤੋਂ ਹੇਠਾਂ ਹੈ। ਪਿਛਲੇ ਤਿੰਨ ਦਿਨਾਂ ਵਿੱਚ ਕੋਈ ਵੀ ਗੱਡੀ ਨਹੀਂ ਹੋਈ ਅਪਲੋਡ। ਕਿਸਾਨਾਂ ਨੇ ਅੱਜ ਜ਼ੋਰਦਾਰ ਪ੍ਰਦਰਸ਼ਨ ਕੀਤਾ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ।
ਬਲਵੰਤ ਸਿੰਘ ਜੀ, ਆੜ੍ਹਤੀਏ ਮੰਡੀ ਬ੍ਰਹਮਪੁਰ।
ਸਰ, ਇਹ ਕੀ ਕੀ ਸਰ ਮਸਲਾ ਨਰ ਵਿੱਚ ਕਰ ਰਹੇ ਤੁਸੀਂ?
ਮਸਲਾ ਇਹ ਜੀ, ਕਣਕ ਦੀ ਲਗਭਗ ਇੱਥੇ ਇੱਕ ਲੱਖ ਤੀਹ ਪੈਂਤੀ ਹਜ਼ਾਰ ਬੋਰੀ ਮੰਡੀ 'ਚ ਜਿਹੜੀ ਪਰਚੇਜ ਹੋ ਗਈ ਆ। ਲਿਫਟਿੰਗ ਜਿਹੜੀ ਨਾ ਮਾਤਰ ਹੀ ਆ ਬਿਲਕੁਲ ਹੀ। ਉਹ ਇੱਕ ਅੱਧੀ ਗੱਡੀ ਕੋਈ ਆਉਂਦੀ, ਕਦੀ ਆ ਗਈ, ਕਦੀ ਆਈ ਨਾ ਕਈ ਕਈ ਦਿਨ। ਤੇ ਹੁਣ ਤੇ ਕੱਲ੍ਹ ਪਰ ਤਿੰਨ ਚਾਰ ਦਿਨ ਹੋ ਗਏ ਆ, ਕੋਈ ਵੀ ਗੱਡੀ ਨਹੀਂ ਮੰਡੀ 'ਚ ਐਂਟਰ ਹੋਈ। ਤੇ ਲਿਫਟਿੰਗ ਦੇ ਕੋਲੋਂ ਲੇਬਰ ਜਿਹੜੀ ਉਹ ਮਾਲ ਤੋਲ ਕੇ ਬਿਲਕੁਲ ਵਿਹਲੀ ਆ। ਘੱਟੋ ਘੱਟ ਤਿੰਨ ਚਾਰ ਸੌ ਬੰਦਾ ਸਾਰੀ ਮੰਡੀ 'ਚ ਵਿਹਲਾ ਬੈਠਾ।
ਅਸੀਂ ਤਾਂ ਹੋਰ ਵੀ ਕਈ ਮੰਡੀਆਂ ਦਾ ਦੌਰਾ ਕੀਤਾ ਜਿਵੇਂ ਹੈ ਨਾ, ਜਿਵੇਂ ਸਰਕਾਰ ਨੇ ਕਿਹਾ ਸੀ ਕਿ ਮੰਡੀਆਂ ਦੇ ਵਿੱਚ ਕਿਸਾਨ ਇੱਕ ਫਸਲ ਸੁੱਟੂਗਾ, ਉਸ ਉਸੇ ਟਾਈਮ ਉਸ ਤੋਂ ਬਾਅਦ ਉਹਨੂੰ ਪੈਸੇ ਦਿੱਤੇ ਜਾਣਗੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ। ਪਰ ਆਏ ਦਿਨ ਆਏ ਦਿਨ ਹੀ ਦੇਖ ਰਹੇ ਹਾਂ ਅਸੀਂ ਕਿ ਮੰਡੀਆਂ ਦੇ ਵਿੱਚ ਨਾ ਕਾਫੀ ਪਰੇਸ਼ਾਨੀ ਆ ਰਹੀ ਆ ਕਿ ਕਿ ਹੁਣ ਅੱਗੇ ਵੀ ਇੱਕ ਦਿਨ ਚੋਹਲਾ ਸਾਹਿਬ ਵੀ ਮੀਟਿੰਗ ਦੇ ਵਿੱਚ ਗਏ ਸੀ, ਉੱਥੇ ਵੀ ਆ ਗੱਡੀਆਂ ਕੋਈ ਜਿਵੇਂ ਕੋਈ ਟੈਂਡਰ ਮਾਲਕ ਹੈ, ਉਹਨਾਂ ਨੂੰ ਗੱਡੀਆਂ ਨਹੀਂ ਦੇ ਰਿਹਾ, ਅਤੇ ਇੱਥੇ ਵੀ ਇਹੀ ਮਸਲਾ ਹੀ ਆ।
ਪੈਸੇ ਮਸਲਾ ਜੀ, ਇਹਦੇ ਟੈਂਡਰ ਵਾਲੇ ਜਿਹੜੇ ਆ, ਇਹਨਾਂ ਕੋਲ ਗੱਡੀ ਗੁੱਡੀ ਤੇ ਕੋਈ ਹੁੰਦੀ ਨਹੀਂ।
ਹੂੰ।
ਇਹ ਕੋਈ ਸਰਕਾਰੀ ਮਿਲੀ ਭੁਗਤਣਾ, ਪਤਾ ਨਹੀਂ ਕਿੱਦਾਂ ਗੱਡੀਆਂ ਗੁੱਡੀਆਂ ਸੋ ਕਰਕੇ ਟੈਂਡਰ ਲੈ ਲੈਂਦੇ ਆ। ਜਦੋਂ ਮੁੜ ਕੇ ਇਹ ਸਾਰਾ ਗੱਲ ਗਲਾਵਾ ਆੜ੍ਹਤੀਏ ਤੇ ਗੱਲ ਪਾ ਦਿੰਦੇ ਆ ਕਿ ਆੜ੍ਹਤੀਏ ਦਾ ਪ੍ਰੈਸ਼ਰ ਹੁੰਦਾ, ਲੇਬਰ ਦਾ ਵੀ, ਜਗ੍ਹਾ ਦਾ ਵੀ, ਵੀ ਆੜ੍ਹਤੀਆ ਚੁੱਕੇ ਮਾਲ। ਅੱਗੇ ਉਹ ਕੋਈ ਅਨਲੋਡਿੰਗ ਦੀ ਵੀ ਪ੍ਰੋਬਲਮ ਆ। ਚਲੋ ਪੇਮੈਂਟ ਦਾ ਤੇ ਜ਼ਿਮੀਂਦਾਰਾਂ ਨੂੰ ਮਿਲ ਜਾਂਦੀ, ਪੇਮੈਂਟ ਤੋਂ ਨਹੀਂ ਕੋਈ ਐਡੀ ਤੰਗੀ। ਜ਼ਿਆਦਾ ਇਹੀ ਹੋ ਰਹੀ ਆ ਵੀ ਹੁਣ ਲੇਬਰ ਮਾਲ ਸਾਰਾ ਤੁੱਲ ਗਿਆ ਮੰਡੀ, ਲੇਬਰ ਵੀ ਘਰਾਂ ਨੂੰ ਜਾਣੀ ਆ, ਬਿਹਾਰ ਤੋਂ ਲੇਬਰ ਆਈ ਆ, ਤੇ ਉਹ ਕੋਈ ਮਸਲਾ ਲਿਫਟਿੰਗ ਦਾ ਹੋ ਨਹੀਂ ਰਿਹਾ ਹੱਲ।
ਅਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਆ ਵੀ ਇਹਦਾ ਲਿਫਟਿੰਗ ਦਾ ਹਰ ਸਾਲ ਹੀ ਇਹ ਜਿਹੜਾ ਇਦਾਂ ਦਾ ਹੁੰਦਾ ਪਿਆ, ਕੋਈ ਇਹਦਾ ਪੱਕਾ ਸੋਲੂਸ਼ਨ ਕੱਢਿਆ ਜਾਵੇ। ਕੋਈ ਟੈਂਡਰ ਵਾਲਿਆਂ ਕੋਲ ਕੋਈ ਗੱਡੀ ਗੁੱਡੀ ਤਾਂ ਹੁੰਦੀ ਨਹੀਂ, ਮਾਲ ਤੋਂ ਫਿਰ ਵੀ ਆੜ੍ਹਤੀਆਂ ਕੋਲ ਢਵਾਉਂਦੇ ਆ। ਇਹਦਾ ਪੱਕਾ ਹੀ ਕੋਈ ਪਰਮਾਨੈਂਟ ਹੱਲ ਕੋਈ ਆੜ੍ਹਤੀਆਂ ਨੂੰ ਹੀ ਇਹਦੇ ਲਈ ਢੁਆਈ ਢੁਆਈ ਦਾ ਕੋਈ ਦਿੱਤਾ ਜਾਵੇ ਪੱਕੇ ਤੌਰ ਤੇ। ਉਹ ਆਪਣਾ ਕੋਈ ਵਹੀਕਲਾਂ ਦਾ ਕੋਈ ਇੰਤਜ਼ਾਮ ਕਰ ਲੇ ਜਿੰਨਾ ਕੋਈ ਮਾਲ ਤੋਲਦਾ।
ਆਪਣੀ ਚੋਣ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਅੱਜ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਬਾਜ਼ਾਰਾਂ ਵਿੱਚ ਚੋਣ ਪ੍ਰਚਾਰ ਕੀਤਾ ਤੇ ਵੋਟਰਾਂ ਨਾਲ ਰੂਬਰੂ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਗੁਰੂ ਨਗਰੀ ਸੁਲਤਾਨਪੁਰ ਲੋਧੀ ਦੇ ਲੋਕ ਸਮਝਦੇ ਹਨ ਕਿ ਪਿਛਲੀਆਂ ਸਰਕਾਰਾਂ ਦੌਰਾਨ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕੀਤਾ।
ਨਾਨਕ ਦੀ ਧਰਤੀ ਆ, ਬੜੀ ਕਰਮਾਂ ਭਾਗਾਂ ਵਾਲੀ ਧਰਤੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਅੱਜ ਮੈਂ ਆਪਦੇ ਵੱਡੇ ਭਰਾ ਅਰਜਨ ਵਾਰਡੀ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਨਾਲ ਸੁਲਤਾਨਪੁਰ ਲੋਧੀ ਦੇ ਵਿੱਚ ਘਰ ਘਰ, ਦੁਕਾਨ ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ। ਭੈਣਾਂ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ, ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾਂਹ ਅਗਲੀਆਂ ਦੁਕਾਨਾਂ ਤੇ ਵੋਟ ਅਪੀਲ ਕਰ ਰਹੇ ਆ।
ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਆ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ। ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮਾਣ ਹੋ ਗਿਆ ਵੀ ਜੇ ਕੋਈ ਧੱਕਾ ਹੁੰਦਾ, ਉਹਦੇ 'ਚ ਸਾਨੂੰ ਨਿਆਂ ਮਿਲਦਾ, ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਦੁਕਾਨਦਾਰ, ਕਿਸਾਨ, ਵਪਾਰੀ ਹਰੇਕ ਨਾਲ ਧੱਕਾ ਹੁੰਦਾ ਤੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਲੋਕ ਆਪ ਜਿਹੜੇ ਅਕਾਲੀ ਕਾਂਗਰਸੀ ਆ, ਉਹ ਵੀ ਇੱਥੇ ਮਿਲਦੇ ਆ, ਉਹ ਖੁਦ ਕਹਿੰਦੇ ਆ ਕਿ ਚੰਗਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਆ। ਜੇ ਅਕਾਲੀ ਦਲ ਕਾਂਗਰਸ ਦੀ ਸਰਕਾਰ ਬਣਦੀ ਤੇ ਸਾਨੂੰ ਭਾਵੇਂ ਅਕਾਲੀ ਦਲ ਨਾਲ ਹੀ ਅਸੀਂ ਤੇ ਸਾਡੇ ਲੀਡਰ ਸਾਡੇ ਤੇ ਹੀ ਪਰਚੇ ਕਰਾ ਦਿੰਦੇ। ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜੇ ਭਾਵੇਂ ਅਸੀਂ ਬਠਿੰਡੇ ਬੈਠੇ ਹੋਣਾ ਤੇ ਪਰਚਾ ਸੁਲਤਾਨਪੁਰ ਲੋਧੀ ਹੋ ਜਾਣਾ, ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਪੂਰਥਲੇ ਹੋ ਜਾਣਾ। ਲੋਕਾਂ ਨੂੰ ਪਰਚਿਆਂ ਤੋਂ ਨਿਜਾਤ ਮਿਲੀ ਆ, ਲੋਕਾਂ ਨੂੰ ਆਪਦੀ ਸਰਕਾਰ ਆਪਣਾ ਅਪਣੱਤ ਮਿਲੀ ਆ। ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਿੰਨੇ ਵੀ ਮੰਤਰੀ ਆ, ਸਾਡੇ ਜਿੰਨੇ ਵੀ ਐਮ ਐਲ ਏ ਆ, ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋਈ ਬਜ਼ੁਰਗ ਹੱਥ ਦੇ ਦੇ ਤੇ ਇਹ ਕਵੇ ਨਾ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਦਿੰਦੇ। ਲੋਕਾਂ ਦੀ ਗੱਲ ਸੁਣੀ ਵੀ ਜਾਂਦੀ ਹੈ ਤੇ ਗੱਲ ਹੱਲ ਵੀ ਹੁੰਦੀ ਹੈ। ਇੱਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਫੀਆਂ ਪਾ ਕੇ ਆਪਦਾ ਬਾਈ ਕਹਿੰਦੇ ਆ, ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਸੀ, ਬੜੀ ਦੂਰ ਰੱਖਿਆ ਜਾਂਦਾ ਸੀ ਲੋਕਾਂ ਨੂੰ। ਇੱਕ ਵੱਡੀ ਸਿਕਿਉਰਿਟੀ ਜਿੱਥੇ ਕਿ ਪੁਲਿਸ ਵਾਲੇ ਲੋਕਾਂ ਨੂੰ ਧੱਕੇ ਮਾਰਦੇ ਹੀ ਦੇਖਦੇ ਹੁੰਦੇ, ਹੁਣ ਮੁੱਖ ਮੰਤਰੀ ਸਾਹਿਬ ਲੋਕਾਂ ਨਾਲ ਜੱਫੀਆਂ ਪਾਉਂਦੇ, ਲੋਕ ਆਪਦਾ ਬਾਈ ਕਹਿੰਦੇ ਆ। ਸਰਕਾਰ ਦੇ ਵਿੱਚ ਬੜਾ ਫਰਕ ਆਇਆ। ਲੋਕ ਵਾਰ-ਵਾਰ ਸਰਕਾਰ ਨੂੰ ਵੋਟਾਂ ਪਾਉਣਗੇ, ਮਾਨ ਸਰਕਾਰ ਨੂੰ ਵਾਰ-ਵਾਰ ਰਿਪੀਟ ਕਰਨਗੇ। ਲੋਕ ਪਹਿਲਾਂ ਬਾਈ ਜਿਤਾਈ ਲੋਕਾਂ ਨੇ, ਹੁਣ ਚੌਵੀ ਜਿਤਾਉਣਗੇ, ਮੁੜ ਕੇ ਸਤਾਈ ਵੀ ਜਿਤਾਉਣਗੇ, ਫਿਰ ਬੱਤੀ ਵੀ ਜਿਤਾਉਣਗੇ।
ਸ਼੍ਰੀ ਮੁਕਤਸਰ ਸਾਹਿਬ ਤੇ ਜਲਾਲਾਬਾਦ ਰੋਡ ਤੇ ਬਣੇ ਨਵੇਂ ਪੁਲ ਤੇ ਕਾਰ ਤੇ ਮੋਟਰਸਾਈਕਲ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਦੇ ਪਰਖੱਪੇ ਤੱਕ ਉੜ ਗਏ। ਇਸ ਹਾਦਸੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ। ਉੱਥੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਜਲਾਲਾਬਾਦ ਰੋਡ ਤੇ ਪੁਲ ਤੇ ਕਾਰ ਅਤੇ ਮੋਟਰਸਾਈਕਲ ਵਿਚਾਲੇ ਹੋਈ ਭਿਆਨਕ ਟੱਕਰ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੰਘ ਰਹੇ ਲੋਕਾਂ ਦੀ ਮਦਦ ਨਾਲ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਅੱਜ ਸਮਰਾਲਾ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਅਮਰੀਕ ਸਿੰਘ ਢਿੱਲੋਂ ਨੇ ਆਪਣਾ ਬਿਆਸੀਵਾਂ ਜਨਮਦਿਨ ਆਪਣੇ ਗ੍ਰਹਿ ਵਿਖੇ ਮਨਾਇਆ, ਜਿਸ ਵਿੱਚ ਸਮਰਾਲਾ ਇਲਾਕੇ ਦੇ ਲੋਕਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ। ਪਰ ਇਸ ਮੌਕੇ ਹਲਕਾ ਸਮਰਾਲਾ ਦੇ ਕਾਂਗਰਸ ਇੰਚਾਰਜ ਰਾਜਾ ਗਿੱਲ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ LOK SABHA ਸੀਟ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਹਾਜ਼ਰ ਨਹੀਂ ਹੋਏ, ਜਿਹੜਾ ਕਿ ਚਰਚਾ ਦਾ ਵਿਸ਼ਾ ਬਣੇ ਹੋਏ ਹਨ। LOK SABHA ਹਲਕਾ ਖਡੂਰ ਸਾਹਿਬ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਅੱਜ ਇਤਿਹਾਸਕ ਸਾਹਿਬ ਸ਼੍ਰੀ ਖਡੂਰ ਸਾਹਿਬ ਵਿਖੇ ਆਪਣੇ ਦੋਸਤ ਸਮੇਤ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਹੋਏ ਸਨ। ਅੱਜ ਉਹ LOK SABHA ਹਲਕਾ ਖਡੂਰ ਸਾਹਿਬ ਵਿਖੇ ਚੋਣ ਪ੍ਰਚਾਰ ਕਰ ਰਹੇ ਹਨ। ਹਲਕਾ ਐਮਐਲਏ ਕਾਦੂ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਅਤੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਚੇਅਰਮੈਨ ਨਗਰ ਸੁਧਾਰ ਟਰਸਟ ਰਜਿੰਦਰ ਸਿੰਘ ਉਸਮਾ, ਗੁਰਦੇਵ ਸਿੰਘ ਲੱਖਾ, ਚੇਅਰਮੈਨ ਵੇਅਰ ਹਾਊਸ ਪੰਜਾਬ, ਜ਼ਿਲ੍ਹਾ ਪ੍ਰਧਾਨ ਤਰਨਤਾਰਨ ਗੁਰਬੀਰ ਸਿੰਘ ਬਰਿਹਾਲ ਉਹਨਾਂ ਦੇ ਨਾਲ ਹਾਜ਼ਰ ਸਨ।
ਪਾਵਨ ਪਵਿੱਤਰ ਧਰਤੀ ਖਡੂਰ ਸਾਹਿਬ, ਕਿਉਂਕਿ ਸਾਡੀ LOK SABHA ਵੀ ਖਡੂਰ ਸਾਹਿਬ ਹੈ ਤੇ ਅੱਜ ਅਸੀਂ ਖਡੂਰ ਸਾਹਿਬ ਇਤਿਹਾਸਕ ਨਗਰ ਅੱਠਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਨਤਮਸਤਕ ਹੋਣ ਲਈ ਆਏ ਹਾਂ। ਨਾਲ ਮੇਰੇ ਸਾਥੀ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਈਟੀਓ, ਮੇਰਾ ਸਤਿਕਾਰਯੋਗ ਭਰਾ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ ਐਮ ਐਲ ਏ ਨੇ, ਮੇਰੇ ਵੱਡੇ ਭਰਾ ਸਰਦਾਰ ਕਸ਼ਮੀਰ ਸਿੰਘ ਸੋਹਲ ਐਮ ਐਲ ਏ ਹਲਕਾ ਤਰਨਤਾਰਨ ਤੋਂ, ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਾਹਿਬ ਨੇ, ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਪਾਰਟੀ ਦੇ ਆਗੂ ਸਾਹਿਬਾਨ ਨੇ, ਸਾਰੇ ਹੀ ਬੜੇ ਉਤਸ਼ਾਹ ਨਾਲ ਅੱਜ ਗੁਰੂ ਦੀ ਧਰਤੀ ਤੇ ਨਤਮਸਤਕ ਹੋਏ ਆ। ਅਰਦਾਸ ਬੇਨਤੀ ਕੀਤੀ ਆ। ਪਹਿਲਾਂ ਤਾਂ ਇਹੋ ਅਰਦਾਸ ਬੇਨਤੀ ਕੀਤੀ ਵੀ ਪਰਮਾਤਮਾ ਚੜ੍ਹਦੀ ਕਲਾ ਕਰੇ, ਲੋਕਾਂ ਦਾ ਭਲਾ ਕਰੇ, ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੇ, ਹਰ ਇੱਕ ਦੇ ਉੱਤੇ ਸਰਬੱਤ ਦਾ ਭਲਾ ਹੋਵੇ, ਤੇ ਉਹਦੇ ਬਾਅਦ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ ਅਕਾਲ ਪੁਰਖ ਵਾਹਿਗੁਰੂ। ਜੋ ਸਰਬੱਤ ਦਾ ਭਲਾ ਮੰਗੀਏ ਤੇ ਨਾਲ ਆਪਦਾ ਭਲਾ ਤਾਂ ਮੰਗਿਆ ਹੀ ਜਾਂਦਾ। ਮਹਾਰਾਜ ਕਿਰਪਾ ਕਰੇ, ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ ਦੇ ਵਿੱਚ ਦਾਸ ਨੂੰ ਭੇਜੇ।
ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਬੀਐਸਪੀ ਦੇ ਉਮੀਦਵਾਰ ਸਤਨਾਮ ਸਿੰਘ ਨੂੰ ਆਪਣੇ ਦੋਸਤ ਸਮੇਤ ਖਡੂਰ ਸਾਹਿਬ ਨਾਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ। ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਬਸਪਾ ਪਾਰਟੀ ਦੇ ਉਮੀਦਵਾਰ ਸਤਨਾਮ ਸਿੰਘ ਨੇ ਆਪਣੇ ਸਾਥੀ ਨਾਲ ਤਰਨਤਾਰਨ ਜਾ ਕੇ ਚੋਣ ਪ੍ਰਚਾਰ ਸ਼ੁਰੂ ਕੀਤਾ। ਜੇਕਰ ਸਾਡੀ ਸਰਕਾਰ ਬਣੀ ਤਾਂ ਅਸੀਂ ਗਰੀਬ ਪਰਿਵਾਰਾਂ ਨੂੰ ਸਾਰੀਆਂ ਸਰਕਾਰੀ ਸਕੀਮਾਂ ਮੁਹੱਈਆ ਕਰਵਾਵਾਂਗੇ।
ਰਾਮ ਸਿੰਘ ਤੁੜ ਜੀ, ਕੈਂਡੀਡੇਟ ਬਹੁਜਨ ਸਮਾਜ ਪਾਰਟੀ, ਲੋਕ ਸਭਾ ਖਡੂਰ ਸਾਹਿਬ।
ਕਿਹੜੇ ਮੁੱਦੇ ਲੈ ਕੇ ਚੱਲ ਰਹੇ ਜੀ?
ਮੁੱਦੇ ਜੀ ਜੀ ਬਹੁਤ ਬਹੁਤ ਸੰਖਿਆ ਗਿਣਤੀ ਹੈ S C S C B S C S T B C O B C Punjab ਦੇ ਵਿੱਚ, ਇਹਨਾਂ ਦਾ ਰਾਜ ਭਾਗ ਲਿਆਉਣਾ ਚਾਹੁੰਦੇ ਹਾਂ ਜੀ ਅਸੀਂ।
ਕਿਹੜੀ ਕਿਹੜੀ ਚੀਜ਼ ਲੈ ਕੇ ਚੱਲੋਗੇ?
ਹਾਂਜੀ,
ਕਿਹੜੇ ਮੁੱਦੇ ਲੈ ਕੇ ਚੱਲੋਗੇ? ਕੋਈ ਮੁੱਦਾ ਤੇ ਹੋਵੇ ਆਪਣੇ।
ਮੁੱਦਾ ਐਮਐਸਪੀ ਮੁੱਦਾ ਜੀ, ਰਾਖਵਾਂਕਰਨ ਮੁੱਦਾ ਹੈ ਜੀ, ਨਸ਼ਿਆਂ ਦਾ ਮੁੱਦਾ ਆ, ਡਰੱਗ ਮੁੱਦਾ ਆ, ਸਿੱਖਿਆ ਦਾ ਮੁੱਦਾ ਆ, ਸਿਹਤ ਦਾ ਮੁ- ਮੁੱਦਾ ਆ, ਬਹੁਤ ਸਾਰੇ ਮੁੱਦੇ ਆ ਜੀ ਸਮਾਜ ਦੇ ਵਿੱਚ, ਉਹਨਾਂ ਨੂੰ ਲੈ ਕੇ ਚੱਲ ਰਹੇ ਹਾਂ।
ਕੋਈ ਐਸੀ ਭਾਈਚਾਰੇ ਦਾ ਮੁੱਦਾ ਕੋਈ ਹੋਵੇ?
ਜੀ ਜੀ ਐਸਸੀ ਭਾਈ ਆਫ ਕੋਰਸ ਮੁੱਦਾ, ਚਾਲੀ ਪਰਸੈਂਟ ਆਬਾਦੀ ਆ, ਜਾਤੀ ਜਨਗਣਨਾ ਹੋਣੀ ਚਾਹੀਦੀ ਹੈ ਇਹਨਾਂ ਦੀ, ਕਿਉਂਕਿ ਕੋਟਾ ਜਿਹੜਾ ਉਹ ਪੱਚੀ ਪਰਸੈਂਟ ਮਿਲ ਰਿਹਾ। ਜਾਤੀ ਜਨਗਣਨਾ ਜਨਗਣਨਾ ਕਰਾ ਕੇ ਚਾਲੀ ਪਰਸੈਂਟ ਕੋਟਾ ਮਿਲਣਾ ਚਾਹੀਦਾ। ਔਰ ਜੋ ਬੈਕਵਰਡ ਕਲਾਸ ਆ ਜੋ ਬੈਕਵਰਡ ਕਲਾਸ ਆ ਉਹਨਾਂ ਦਾ ਜਾਤੀ ਜਨਗਣਨਾ ਜਨ ਜਨਗਣਨਾ ਕਰਾ ਕੇ ਉਹਨਾਂ ਨੂੰ ਉਹਦਾ ਬਣਦਾ ਹੱਕ ਮਿਲਣਾ ਚਾਹੀਦਾ, ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਇੱਕੋ ਹੀ ਨਾਅਰਾ ਵਾ, ਜਿੰਨੀ ਜਿਸ ਦੀ ਸੰਖਿਆ ਭਾਰੀ ਓਨੀ ਉਸ ਦੀ ਹਿੱਸੇਦਾਰੀ ਜੀ।
ਅੱਜ ਕੀ ਕਰ ਰਹੇ ਇੱਥੇ?
ਅੱਜ ਮਹਾਰਾਜ ਦੇ ਮੱਥਾ ਟੇਕਣ ਆਏ ਜੀ।
ਇਸ ਤੋਂ ਬਾਅਦ
ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮੱਥਾ ਟੇਕਣ ਆਏ ਆ ਔਰ ਓਟ ਆਸਰਾ ਲੈ ਕੇ ਕੰਪੇਨਿੰਗ ਸ਼ੁਰੂ ਕਰਨ ਲੱਗੇ ਹਾਂ ਜੀ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ ਤੁਹਾਨੂੰ?
ਬਹੁਤ ਬਹੁਤ ਵਧੀਆ ਜੀ, ਭਰਵਾਂ ਹੰਗਾਰਾ ਮਿਲ ਰਿਹਾ ਪਾਰਟੀ ਨੂੰ, ਬਹੁਜਨ ਸਮਾਜ ਪਾਰਟੀ ਨੂੰ ਭਰਵਾਂ ਹੰਗਾਰਾ, ਔਰ ਸੱਚੀ ਸੁੱਚੀ ਪਾਰਟੀ ਹੈ, ਮਹਾਂਪੁਰਸ਼ਾਂ ਦੇ ਸਿਧਾਂਤ ਨੂੰ ਲੈ ਕੇ ਲੈ ਕੇ ਚੱਲਣ ਵਾਲੀ ਪਾਰਟੀ ਹੈ।
ਅੱਜ ਮੋਗਾ ਦੇ ਪਿੰਡ ਡੇਮੜੂ ਵਿੱਚ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਲਕਾ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦੇ ਵਿਰੋਧ ਵਿੱਚ ਭਾਰੀ ਪੁਲਿਸ ਫੋਰਸ ਮੌਜੂਦ ਸੀ, ਜਿਸ ਦੇ ਬਾਵਜੂਦ ਹੰਸਰਾਜ ਹੰਸ ਨੇ ਆਪਣਾ ਦੌਰਾ ਰੱਦ ਕਰ ਦਿੱਤਾ। ਉਹੀ ਪੰਡਾਲ ਖਾਲੀ ਪਿਆ ਦੇਖਿਆ ਤਾਂ ਕੋਈ ਵੀ ਪਿੰਡ ਵਾਸੀ ਉੱਥੇ ਨਹੀਂ ਪਹੁੰਚਿਆ।
ਸਾਡਾ ਇੱਕ ਭਰਾ ਭੁੱਲੜ, ਉਹਨੇ ਬੁਲਾ ਲਿਆ ਹੰਸਰਾਜ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ, ਮੈਂ ਇਕੱਠ ਕਰਦਾ। ਪਰ ਜਿਹੜਾ ਇੱਥੋਂ ਦੇ ਪਿੰਡ ਨੇ ਏਕਾ ਦਿਖਾਇਆ, ਹੰਸਰਾਜ ਦੇ ਵਿਰੋਧ 'ਚ ਇੱਥੋਂ ਦਾ ਬੱਚਾ ਬੱਚੀ ਖੜਾ ਹੋਇਆ ਤੇ ਹੰਸਰਾਜ ਦੇ ਪੱਖ 'ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ। ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਹਟਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ 'ਚ ਭੁਗਤਿਆ, ਉਹਨੂੰ ਆਉਣਾ ਹੀ ਨਹੀਂ ਚਾਹੀਦਾ। ਤੇ ਜੇ ਇਹੋ ਜਿਹਾ ਮਾਹੌਲ ਸਾਰੇ ਪਿੰਡਾਂ 'ਚ ਬਣ ਗਿਆ, ਉਹਨੂੰ ਜਲੰਧਰ ਕੀ, ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ, ਜਿਹੇ ਜੀ ਉਹਦੀ ਹਾਲਤ ਹੋ ਰਹੀ ਆ। ਜਾਣੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ, ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ, ਜਾਣੀ ਕੋਈ ਮਹਿਕਮਾ ਨਹੀਂ ਛੱਡਿਆ। ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ, ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਥਾਂ ਤੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ, ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ, ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ। ਕਿੱਥੇ ਉਹਨਾਂ ਨੂੰ ਮੁਅੱਤਲ ਕਰਨਾ ਸੀ, ਫਾਂਸੀ ਦੀ ਸਜ਼ਾ ਜਾਂ ਮੰਗ ਕੀਤੀ ਆ, ਪਰ ਉਹਨਾਂ ਨੂੰ ਟਿਕਟਾਂ ਦੇਤੀਆਂ। ਜਿਹੇ ਜਿਹੀਆਂ ਦੀਆਂ ਕਰਤੂਤਾਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖ ਪਰਨੇ ਖੜਾ ਹੋ ਗਿਆ। ਅਸੀਂ ਚੁੱਲ੍ਹੇ ਚੁੱਲ੍ਹੇ ਤੇ ਗੱਲ ਲਿਜਾਣ 'ਚ ਜਿੱਥੇ ਕਾਮਯਾਬ ਹੋਏ ਆ, ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਅੱਜ ਹੰਸਰਾਜ ਦਾ ਵਿਰੋਧ ਕਰਨ ਵਾਸਤੇ ਸਾਰੇ ਪਿੰਡ ਦਾ ਬੱਚਾ ਬੱਚੀ, ਕੋਈ ਇਹੋ ਜਿਹਾ ਪਰਿਵਾਰ ਨਹੀਂ ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ। ਇਸ ਕਰਕੇ ਉਹਨੂੰ ਇੱਥੋਂ ਸਬਕ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡ ਵਾਲੇ ਨੂੰ ਵੀ ਇਸ ਤਾਂ ਇਹ ਕਹਿੰਦੇ ਆ ਵੀ ਤੂੰ ਵੀ ਭਰਾਵਾ ਸਾਡਾ, ਤੂੰ ਸਾਡੇ 'ਚ ਆ ਜਾ, ਉਹਨੂੰ ਦੇ ਦੇ ਜਵਾਬ। ਤੇ ਹੰਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ, ਤੇਰੀ ਕਿੰਨੀ ਇੱਜ਼ਤ ਸੀ, ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ, ਕਿੰਨੀ ਤੇਰੀ ਗਾਇਕੀ ਵਧੀਆ ਸੀਗੀ, ਤੇ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ। ਤੈਨੂੰ ਐਂ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕੁ ਮਹਾਨ ਹੈ। ਇਹ ਬੀਜੇਪੀ ਦੀ ਟਿਕਟ ਕਰਕੇ ਉਹ ਹੰਸਰਾਜ ਦਾ ਵਿਰੋਧ ਕਰ ਰਹੇ ਆ। ਉਹ ਸਾਡੇ ਭਰਾ ਨੇ, ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ, ਸਾਡੇ 'ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹਦਾ ਸਿਰਫ ਬੀਜੇਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਅਸੀਂ ਪਿੰਡ ਪਿੰਡ ਜਾ ਕੇ ਇਹੋ ਜਿਹਾ ਮਾਹੌਲ ਤਿਆਰ ਕਰਾਂਗੇ।
ਵੋਟਾਂ ਦੇ ਮੱਦੇਨਜ਼ਰ ਮੋਗਾ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਅਤੇ ਕਾਰ ਫੜੀ ਗਈ। ਪੁਲਿਸ ਵੱਲੋਂ ਚੋਣਾਂ ਨੂੰ ਲੈ ਕੇ ਜਿੱਥੇ ਹਰ ਰੋਜ਼ ਫਲੈਗ ਮਾਰਚ ਕੀਤੇ ਜਾ ਰਹੇ ਹਨ, ਉੱਥੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਮੋਗਾ ਦੇ ਐਸਐਸਪੀ ਸ਼੍ਰੀ ਵਿਵੇਕਸ਼ੀਲ ਨੇ ਦਿੱਤੀ ਤਾਂ ਜੋ ਕੋਈ ਵੀ ਨਸ਼ਾ ਤਸਕਰ ਜਾਂ ਹੋਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਦੀ ਜਾਣਕਾਰੀ।
ਅ, ਇਹ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕਾਰਵਾਈ ਕਰਦੇ ਹੋਏ ਐਸ ਪੀ ਡੀ ਸਾਹਿਬ ਦੀ ਅ, ਨੇਤਰਤਵ ਦੇ ਵਿੱਚ ਤੇ ਡੀ ਐਸ ਪੀ ਡੀ ਸਾਹਿਬ ਦੇ ਕਮਾਂਡ ਦੇ ਵਿੱਚ ਇਨ- ਇੰਚਾਰਜ ਸੀ ਆਈ ਏ ਵੱਲੋਂ ਅ, ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕੰਮ ਕਰਦੇ ਹੋਏ ਇੱਕ ਐਫ ਆਈ ਆਰ ਨੰਬਰ ਛਪੰਜਾ ਦਰਜ ਕੀਤੀ ਗਈ, ਜਿਸ ਵਿੱਚ ਕਿ ਅ, ਦਰਜ ਕਰਕੇ ਤਿੰਨ ਲੋਕ ਅਰੈਸਟ ਕੀਤੇ ਗਏ ਹਨ, ਜਿਹੜੇ ਕਿ ਤਿੰਨੋਂ ਲੋਕ ਕੋਟੇ ਸੇਖਾਂ ਏਰੀਆ ਦੇ ਰਹਿਣ ਵਾਲੇ ਹਨ ਔਰ ਇਹਨਾਂ ਦੇ ਕੋਲੋਂ ਡੇਢ ਕਿਲੋਗ੍ਰਾਮ ਹੈਰੋਇਨ ਅਤੇ ਇਸ ਤੋਂ ਇਲਾਵਾ ਇੱਕ ਗੱਡੀ ਅ, ਜਿਹੜੀ ਕਿ ਮਾਰੂਤੀ ਸਵਿਫਟ ਡਿਜ਼ਾਇਰ ਕਾਰ ਜਿਹੜੀ ਹੈਗੀ ਹੈ, ਉਹ ਬਰਾਮਦ ਹੋਈ ਹੈ। ਅ, ਹੁਣ ਤੱਕ ਇਹਨਾਂ ਦੀ ਅ, ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਤਿੰਨ ਦਿਨ ਦੀ ਰਿਮਾਂਡ ਲਿੱਤੀ ਗਈ ਹੈ। ਅ, ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਕੁਛ ਆਇਡੈਂਟੀਫਾਈ ਹੋ ਚੁੱਕੇ ਨੇ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਹੁਣ ਆਪਾਂ ਸਾਰੀ ਆਇਡੈਂਟੀਫਿਕੇਸ਼ਨ ਪ੍ਰੋਸੈਸ ਕੰਪਲੀਟ ਕਰਕੇ ਅਸੀਂ ਜਿਹੜੇ ਵੀ ਕੋਈ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਹੈਗੇ, ਉਹਨਾਂ ਨੂੰ ਕੰਪਲੀਟ ਕਰਾਂਗੇ।
ਸਰ, ਇਹ ਹੈਰੋਇਨ ਕਿੱਥੋਂ ਲੈ ਕੇ ਆਏ ਸੀਗੇ?
ਅ, ਇਹਨਾਂ ਦੇ ਦੱਸਣ ਮੁਤਾਬਕ ਇਹ ਅ, ਅੰਮ੍ਰਿਤਸਰ ਦੇ ਏਰੀਆ ਦੇ ਵਿੱਚੋਂ ਹੈਰੋਇਨ ਲੈ ਕੇ ਆਏ ਨੇ।
ਫਗਵਾੜਾ ਦੇ ਲਾਗੇ ਦੇਰ ਰਾਤ ਕਰੀਬ ਢਾਈ ਵਜੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜ਼ਖਮੀ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਆਪਣੇ ਦੋਸਤ ਦੇ ਜਨਮਦਿਨ ਦੀ ਪਾਰਟੀ ਤੋਂ ਬਾਅਦ ਗਲੀ ਦੇ ਬਾਹਰ ਖੜਾ ਸੀ, ਜਦੋਂ ਤਿੰਨ ਮੋਟਰਸਾਈਕਲ ਸਵਾਰ ਉਸ ਕੋਲ ਆਏ। ਉਸ ਨੂੰ ਨੌਜਵਾਨ ਤੇ ਆਇਆ ਤੇ ਪਿੱਛੇ ਬੈਠੇ ਮਨੀ ਨੇ ਉਸੇ ਗੋਲੀਆਂ ਦਾਗ ਦਿੱਤੀਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਆਪਣੇ ਦੋਸਤਾਂ ਦੀ ਮਦਦ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
मैं मैं ग्रेटर नोएडा का रहने वाला हूँ।
मैं ग्रीन वैली की गली में सोशल पॉइंट से पीछे वाली गली में खड़ा हुआ था। इतने ही तीन बाइक सवार आए, उसने कुछ ना कुछ फायर करा और जो मेरे हाथ में लगा, मेरे हाथ में लगते मेरा खून बहा। मैंने आशीष भाई को बताया कि भाई मेरे खून में हाथ में खून लगा हुआ है, मुझे ले चलो। आशीष भाई ने मुझे ले चला, मैं तुरंत ब्लैक आउट हो गया भाई।
सर, वो जो गोलियां चलाने वाले थे उसको पहचानते हो आप?
हाँ सर, मैं पहचानता हूँ, वो लवली लवली का स्टूडेंट है, मनी नाम है उसका, वो लो गेट पे रहता है, वो सबसे पीछे बैठा हुआ था।
कोई पुरानी रंजिश है आपकी उनसे?
कुछ नहीं है सर, कुछ नहीं।
क्या मांग करते हो प्रशासन से?
सर मैं अपना जस्टिस मांगता हूँ कि मनी ने मेरे ऊपर ये हमला क्यों किया।
मेरा नाम आदर्श त्रिपाठी है।
ਹਾਂਜੀ ਸਰ, ਕੀ ਮਾਮਲਾ ਕੀ ਸਿਵਲ ਹਸਪੀਟਲ 'ਚ ਆਏ ਆ?
मैं अपने दोस्त को लेने गया था, तो वहाँ पे आपस में कुछ लोग बात कर रहे थे ये लोग, तो उधर से अपोजिट पार्टी वाले आए, उन्होंने कुछ बात करी, उसके बाद एक एक बंदे को तीन तीन लोग ले जा रहे थे।
ਹਾਂਜੀ। ਤੇ ਕੋਈ ਨਾਮ ਵਗੈਰਾ ਹੈ ਓਪੋਜੀਸ਼ਨ ਪਾਰਟੀ ਦਾ?
हाँ, नाम है अल्फ़ा अमन, अमन अल्फ़ा है, गौरव गौतम है, उसके बाद सत्यम और यश राठी, और उनके साथ और भी कई लोग थे, वो मतलब थे दस लोग थे।
सत्यम और क्या नाम है, यश राठी हम्म क्या किस चीज़ से वार किया उन्होंने?
तो मुझे हाँ,
किस चीज़ के ऊपर वार किया उन्होंने?
उन एक उन्होंने पहले कड़े से वार करना चालू करा, फिर उन्होंने पत्थर, ईंट जो भी उनके हाथ में आया, टाइलें थी वो फोड़ना चालू करी, बेल्ट निकाला, उसके बक्कल से मारना चालू करा।
हाँ जी।
कोई पुरानी रंजिश है अपनी?
कित हाँ जी।
नहीं, मेरे से कोई पुरानी रंजिश नहीं थी, इन लोग की आपस में कुछ बात चल रही थी।
हम्म हम्म
मैं तो अपने दोस्त को लेने गया था और मेरे दोस्त को ये लोग मार रहे थे, तो मैं उसे बचाने गया, तो इन्होंने मेरे ऊपर, जितने आठ दस लड़के थे, इन्होंने मेरे ऊपर वार करना चालू कर दिया।
सर कितने बजे हुआ?
ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਆਪਣੀ ਚੋਣ ਮੁਹਿੰਮ ਨੂੰ ਅੱਗੇ ਤੋਰਦਿਆਂ ਹੋਇਆਂ ਅੱਜ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਬਾਜ਼ਾਰਾਂ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਸੁਲਤਾਨਪੁਰ ਲੋਧੀ ਦੇ ਗੁਰੂ ਨਗਰੀ ਵਿੱਚ ਸਭ ਸਮਝਦੇ ਹਨ ਕਿ ਪਿਛਲੀਆਂ ਸਰਕਾਰਾਂ ਦੌਰਾਨ ਉਹਨਾਂ ਤੇ ਕਿਵੇਂ ਜ਼ੁਲਮ ਕੀਤੇ ਗਏ ਹਨ।
ਅ, ਸੁਲਤਾਨਪੁਰ ਲੋਧੀ ਦੇ ਵਿੱਚ ਡੋਰ ਟੂ ਡੋਰ ਕਰਨ ਲਈ ਸਾਡੇ ਜਿਹੜੇ ਕੈਂਡੀਡੇਟ ਨੇ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹ ਆਏ ਨੇ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਨਾਂ ਦਾ ਸਾਥ ਦੇ ਰਹੀ ਹੈ। ਬਹੁਤ ਚੰਗਾ ਰਿਸਪੌਂਸ ਹੈ, ਬੜਾ ਪੋਜ਼ਿਟਿਵ ਰਿਸਪੌਂਸ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਜੋ ਕੰਮ ਅ, ਦੋ ਸਾਲਾਂ ਦੇ ਵਿੱਚ, ਸਵਾ ਦੋ ਸਾਲ ਦੇ ਵਿੱਚ ਆਮ ਆਦਮੀ ਨੇ ਅ, ਆਮ ਆਦਮੀ ਪਾਰਟੀ ਨੇ ਕਰ ਦਿੱਤੇ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਕਰ ਦਿੱਤੇ ਆ, ਉਹ ਲੋਕਾਂ ਨੂੰ ਦਿਸ ਰਹੇ ਆ। ਲੋਕਾਂ ਦੇ ਬਿੱਲ ਨਹੀਂ ਆ ਰਹੇ, ਲੋਕਾਂ ਨੂੰ ਹੋਰ ਅਨੇਕਾਂ ਸਹੂਲਤਾਂ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਸੋ ਮੈਂ ਸਮਝਦਾ ਕਿ ਇਹ ਜਿਹੜੀ ਸੀਟ ਹੈ, ਸਰਦਾਰ ਲਾਲਜੀਤ ਸਿੰਘ ਭੁੱਲਰ ਵੱਡੇ ਮਾਰਜਨ ਦੇ ਨਾਲ ਜਿੱਤਣਗੇ।
ਸ਼੍ਰੋਮਣੀ ਕਮੇਟੀ ਨਡਾਲਾ ਹਲਕਾ ਭੁਲੱਥ ਦੇ ਸਾਬਕਾ ਪ੍ਰਧਾਨ ਬੀਬੀ ਜੰਗੀਰ ਕੌਰ ਦੀ ਅਗਵਾਈ ਹੇਠ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵਿਸ਼ਾਲ ਰੈਲੀ ਕੀਤੀ ਗਈ, ਜਿਸ ਵਿੱਚ ਉਹਨਾਂ ਅਕਾਲੀ ਦਲ ਦੇ ਹੱਕ ਵਿੱਚ ਇੱਕ ਮੁੱਠਤਾ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਰੈਲੀ ਨੂੰ ਸਫਲ ਬਣਾਉਣ ਲਈ ਵਰਕਰਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਵੱਡੀ ਗਿਣਤੀ ਵਿੱਚ ਨਡਾਲਾ ਤੋਂ ਸੰਗਤਾਂ ਨੇ ਸ਼ਿਰਕਤ ਕੀਤੀ।
ਸਿੱਖ ਪੰਥ ਦੀ ਬਹੁਤ ਮਹਾਨ ਜਥੇਬੰਦੀ ਹੈ, ਜਿਹਨੇ ਸਾਰੀ ਜ਼ਿੰਦਗੀ ਪੰਜਾਬ ਦੇ ਲੋਕਾਂ ਲਈ, ਦੇਸ਼ ਦੇ ਲੋਕਾਂ ਲਈ ਔਰ ਸਦਾ ਦੇਸ਼ ਦੇ ਇਤਿਹਾਸ ਵਿੱਚ ਬਹੁਤ ਸੁਨਹਿਰੀ ਕਾਰਜ ਜਿਹੜੇ ਕੀਤੇ ਹੈ। ਕਿਤੇ ਕੋਈ ਜਾਤੀਆਂ ਦੇ ਖਿਲਾਫ ਮੋਰਚਾ ਲਾਉਣਾ ਹੋਵੇ, ਕਿਤੇ ਪਾਣੀਆਂ ਦੀ ਗੱਲ ਕਰਨੀ ਹੋਵੇ, ਕਿਤੇ ਕਿਸਾਨਾਂ ਦੀ ਗੱਲ ਕਰਨੀ ਹੋਵੇ ਜਾਂ ਕਿਸੇ ਨਾਲ ਹੋਰ ਧੱਕੇ ਤੇ ਬੇਇਨਸਾਫੀਆਂ ਦੀ ਗੱਲ ਕਰਨੀ ਹੋਵੇ, ਸਵਾਏ ਸ਼੍ਰੋਮਣੀ ਅਕਾਲੀ ਦਲ ਤੋਂ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਪਾਰਟੀ ਨੇ ਕਦੀ ਆਵਾਜ਼ ਉਠਾਈ ਹੋਵੇ। ਅੱਜ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਧੱਕਾ ਹੋ ਰਿਹਾ, ਛਾਪਾ ਪੈ ਰਿਹਾ ਉਹਦੇ ਹੱਕਾਂ ਉੱਤੇ, ਉਹਨੂੰ ਤੋੜਿਆ ਜਾ ਰਿਹਾ, ਤਾਂ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜੀ ਆਵਾਜ਼ ਉਠਾ ਸਕਦਾ ਹੈ। ਅੱਜ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਕੋਈ ਗੱਲ ਨਹੀਂ ਮੰਨੀ ਜਾਂਦੀ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਜਿਨ੍ਹਾਂ ਨੇ ਇਹਦੀ ਆਵਾਜ਼ ਉਠਾਈ ਹੈ। ਜੇ ਬੰਦੀ ਸਿੱਖਾਂ ਦੀ ਗੱਲ ਕੀਤੀ ਹੈ, ਬੰਦੀ ਸਿੱਖਾਂ ਨੂੰ ਛਡਾਉਣ ਲਈ, ਤੇ ਮੇਰਾ ਖਿਆਲ ਹੈ ਬੋਲ ਤੇ ਸਾਰੇ ਹੀ ਸਕਦੇ ਹੈ, ਜਿਹੜੀ ਜਿਹੜੀ ਅਸਲੀਅਤ ਤੌਰ ਤੇ ਲੜਾਈ ਲੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਅੱਜ ਉਹਨਾਂ ਕਾਰਨਾਂ ਕਰਕੇ ਭਾਰਤੀ ਜਨਤਾ ਪਾਰਟੀ ਨੇ ਸਾਡੀ ਜਿਹੜੀ ਸਾਂਝ ਸੀ ਉਹ ਤੋੜੀ ਵੀ, ਤੇ ਅੱਜ ਅਸੀਂ ਇਕੱਲਿਆਂ ਚੋਣ ਵੀ ਇਸ ਕਰਕੇ ਲੜ ਰਹੇ ਹਾਂ। ਸਾਨੂੰ ਗੱਲ ਜਿੱਤਾਂ ਹਾਰਾਂ ਦੀ ਨਹੀਂ ਹੈ, ਗੱਲ ਕਾਮਯਾਬੀਆਂ ਦੀ ਨਹੀਂ ਹੈ, ਗੱਲ ਇਹ ਹੈ ਕਿ ਆਪਣੀ ਹੋਂਦ ਜਿਹੜੀ ਹੈ ਉਹ ਅਣਖ ਤੇ ਆਬਰੂ ਨੂੰ ਅਸੀਂ ਬਚਾਉਣ ਵਾਸਤੇ ਇਸੇ ਧਰਤੀ ਦੇ ਉੱਤੇ ਇਕੱਲੇ ਚੋਣ ਲੜਾਂਗੇ ਔਰ ਲੋਕਾਂ ਨੂੰ ਆਵਾਜ਼ ਦਿਆਂਗੇ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅੱਜ ਦੀ ਸਰਕਾਰ ਜੋ ਧੱਕੇ ਕਰ ਰਹੀ ਹੈ, ਜੋ ਬੇਇਨਸਾਫੀਆਂ ਕਰ ਰਹੀ ਹੈ, ਜੋ ਲੁੱਟਾਂ ਖੋਹਾਂ ਹੋ ਰਹੀਆਂ ਹਨ, ਜਾਂ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਜਿਹੜੀ ਅੱਜ ਬੀਐਸਐਫ ਦੀ ਪੰਜਾਹ ਕਿਲੋਮੀਟਰ ਤੱਕ ਘੇਰਾ ਕਰ ਦਿੱਤਾ ਗਿਆ ਔਰ ਫਿਰ ਵੀ ਡਾਕੇ ਨਹੀਂ ਹਟਦੇ, ਫਿਰ ਵੀ ਲੁਟੇਰੇ ਨਹੀਂ ਹਟਦੇ, ਫਿਰ ਵੀ ਸਾਡਾ ਲਾਅ ਐਂਡ ਆਰਡਰ ਜਿਹੜਾ ਉਹ ਅੱਜ ਸ਼ਾਂਤੀ ਵਾਲਾ ਨਹੀਂ। ਇਹ ਸਾਰੀਆਂ ਗੱਲਾਂ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਸਰਦਾਰ ਸੋਹਣ ਸਿੰਘ ਜੀ ਠੰਡਲ, ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਡਿਊਟੀ ਲਾਈ ਹੈ ਬਤੌਰ ਲੋਕ ਸਭਾ ਹਲਕਾ ਹੁਸ਼ਿਆਰਪੁਰ, ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਅਸੀਂ ਦਿਨ ਰਾਤ ਇੱਕ ਕਰਾਂਗੇ। ਸਾਡੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰ ਆਏ ਹੈ, ਨੌਜਵਾਨ ਆਏ ਹੈ, ਭਰਾ ਆਏ ਹੈ, ਬਜ਼ੁਰਗ ਆਏ ਹੈ, ਮੇਰੇ ਖਿਆਲ ਅੱਜ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਇੱਕ ਮੀਟਿੰਗ ਨਹੀਂ ਸੀ, ਅਸੀਂ ਛੋਟੀ ਮੀਟਿੰਗ ਬੁਲਾਈ ਸੀ, ਲੇਕਿਨ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਕੇ ਇਹਨਾਂ ਨੇ ਇੱਕ ਰੈਲੀ ਬਣਾ ਦਿੱਤੀ ਹੈ। ਮੈਂ ਸਭ ਦਾ ਧੰਨਵਾਦ ਕਰਦੀ ਹਾਂ ਤੇ ਮੈਂ ਆਸ ਕਰਾਂਗੀ ਇਸੇ ਵਿਸ਼ਵਾਸ ਦੇ ਨਾਲ ਕਿ ਆਉਣ ਵਾਲੇ ਸਮੇਂ 'ਚ ਇਹ ਬਹੁਤ ਵੱਡੀ ਤਾਕਤ ਲੈਣਗੇ ਔਰ ਬਹੁਤ ਵੱਡੀ ਕਾਮਯਾਬੀ ਕਰਨਗੇ। ਮੈਂ ਠੰਡਲ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੀ ਹਾਂ, ਇਹ ਹਲਕਾ ਭੁਲੱਥ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ, ਤੇ ਆਸ ਰੱਖਿਓ ਕਿ ਅਸੀਂ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾਵਾਂਗੇ।
ਬੀਬੀ ਜੀ, ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਸੀ ਕਿ ਬੰਦੀ ਸਿੰਘਾਂ ਰਿਹਾ ਨਹੀਂ ਕੀਤਾ ਗਿਆ, ਮੁੜ ਦੁਬਾਰਾ ਚੋਣਾਂ ਆ ਗਈਆਂ, ਕੀ ਲੱਗਦਾ ਕਿ ਇਸ ਪ੍ਰਤੀ ਤੁਸੀਂ ਆਵਾਜ਼ ਉਠਾਈ ਜਾਏਗੀ, ਵਾਰ-ਵਾਰ ਉਠਾਈ ਵੀ ਗਈ?
ਅਸੀਂ ਤੇ ਜਦੋਂ ਸਰਕਾਰ ਵੀ ਕੋਈ ਬਣੇਗੀ, ਅਸੀਂ ਆਪਣੀਆਂ ਸ਼ਰਤਾਂ ਰੱਖ ਕੇ ਕਿਸੇ ਨਾਲ ਗੱਲ ਕਰਾਂਗੇ, ਵਿਦਆਊਟ ਅਸੀਂ ਆਪਣੇ ਕੰਮ ਕਰਾਏ ਤੋਂ ਕਿਸੇ ਨਾਲ ਗੱਲ ਨਹੀਂ ਕਰਾਂਗੇ।
ਠੰਡਾ ਸਾਹਿਬ, ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਉਹ ਮੀਟਿੰਗ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਬੀਬੀ ਜਗੀਰ ਕੌਰ ਜੀ ਦਾ, ਜਿਨ੍ਹਾਂ ਨੇ ਆਪਣੇ ਹਲਕੇ ਭੁਲੱਥ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਕਰਕੇ ਵਿਸ਼ਵਾਸ ਦਵਾਇਆ ਕਿ ਇਹ ਇਲਾਕਾ ਪੰਥਕ ਇਲਾਕਾ ਆ ਔਰ ਹਮੇਸ਼ਾ ਇੱਥੋਂ ਜਿੱਤ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦੀ ਰਹੀ ਆ ਤੇ ਇਸ ਵਾਰ ਵੀ ਵੱਡੀ ਜਿੱਤ ਜਿਹੜੀ ਆ ਉਹ ਦਿੱਤੀ ਜਾਊਗੀ। ਮੈਂ ਇਹਨਾਂ ਦਾ ਧੰਨਵਾਦੀ ਆ ਔਰ ਜੋ ਸਾਰੇ ਹਲਕੇ ਦੇ ਵਿੱਚ ਅੱਜ ਔਰ ਜਾਂ ਸਾਰੇ ਪੰਜਾਬ ਦੇ ਵਿੱਚ ਜੋ ਲੋਕਾਂ ਦੀ ਆਵਾਜ਼ ਆ, ਉਹ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਉਹ ਖੜ੍ਹਦੀ ਨਜ਼ਰ ਆ ਰਹੀ ਆ, ਕਿਉਂਕਿ ਅੱਜ ਬੜੇ ਗੰਭੀਰ ਮਸਲੇ ਆ। ਪੰਜਾਬ ਬੜਾ ਮਾੜੀ ਸਥਿਤੀ ਦੇ ਵਿੱਚੋਂ ਲੰਘ ਰਿਹਾ, ਚਾਹੇ ਇੱਥੇ ਕਿ ਇਕਨੋਮਿਕ ਪੋਜੀਸ਼ਨ ਆ, ਆਪਣੀ ਆਰਥਿਕ ਤੌਰ ਦੇ ਉੱਪਰ ਜੋ ਪੰਜਾਬ ਲੁੱਟਿਆ ਜਾ ਰਿਹਾ, ਜੋ ਲਾਅ ਐਂਡ ਆਰਡਰ ਦੀ ਗੱਲ ਵਾ, ਅੱਜ ਵੀ ਕਿਵੇਂ ਫਿਰੌਤੀਆਂ ਦਾ ਕੰਮ ਚੱਲ ਰਿਹਾ, ਕਿਵੇਂ ਮਰਡਰ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਇਹ ਸਾਰਾ ਕੁਝ। ਔਰ ਇੱਕ ਵੀ ਵਾਅਦਾ ਇਸ ਸਰਕਾਰ ਨੇ ਨਾ ਪੰਜਾਬ ਦੀ ਨੇ ਪੂਰਾ ਕੀਤਾ ਔਰ ਨਾ ਹੀ ਸਾਨੂੰ ਸੈਂਟਰ ਤੋਂ ਕੋਈ ਇਨਸਾਫ ਮਿਲਿਆ। ਜਿਸ ਕਪੂਰਥਲਾ ਦੀ ਧਰਤੀ ਤੇ ਅੱਜ ਮੈਂ ਆਇਆ, ਇੱਥੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਇੱਕ ਵਾਅਦਾ ਕੀਤਾ ਸੀ ਕਿ ਬੰਦੀ ਸਿੰਘ ਰਿਹਾ ਕੀਤੇ ਜਾਣਗੇ ਔਰ ਅੱਜ ਅੱਜ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ। ਤੇ ਫਿਰ ਤੁਸੀਂ ਇਹ ਦੇਖ ਲਓ ਵੀ ਉਹ ਪਾਰਟੀਆਂ ਸਾਡੇ ਏਡੇ ਵੱਡੇ ਸਿੱਖ ਕੁਰਬਾਨੀਆਂ ਹੋਣ ਦੇ ਬਾਵਜੂਦ ਅੱਜ ਪੰਜਾਬ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਆ, ਪੰਜਾਬ ਦੇ ਸਿੱਖਾਂ ਦੀ ਰਿਹਾਈ ਨਹੀਂ ਕਰ ਰਹੇ, ਕਿਸਾਨਾਂ ਦੇ ਜੋ ਹਸ਼ਰ ਹੋ ਰਿਹਾ, ਬਹੁਤ ਵੱਡੀਆਂ ਗੱਲਾਂ ਨੇ ਜਿਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੱਗੇ ਵਧਿਆ। ਸਾਡਾ ਨਾਅਰਾ ਪੰਜਾਬ ਬਚਾਓ ਆ। ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਇੱਥੇ ਵੀ ਆਵਾਜ਼ ਆਵਾਜ਼ ਬੁਲੰਦ ਕਰਾਂਗੇ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਆਵਾਜ਼ ਬੁਲੰਦ ਕਰਾਂਗੇ ਤਾਂ ਕਿ ਆਪਣੇ ਪੰਜਾਬ ਨੂੰ ਇਨਸਾਫ ਮਿਲ ਸਕੇ।
ਠੰਡਾ ਸਾਹਿਬ, ਪਹਿਲਾਂ ਅਕਾਲੀ ਭਾਜਪਾ ਦੇ ਨਾਲ ਗੱਠਜੋੜ ਸੀਗਾ, ਚੋਣ ਲੜੀ ਸੀ LOK SABHA ਚੋਣ ਦੌਰਾਨ। ਇਸ ਵਾਰ ਅਕਾਲੀ ਦਲ ਇਕੱਲਾ ਲੜ ਰਿਹਾ ਵਾ ਔਰ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਵਾ ਕਿ ਜਿਹੜੀ ਇਹ ਚੋਣ ਮੁਕਾਬਲਾ ਕਿਸ ਤਰ੍ਹਾਂ ਦਾ ਹੋਏਗਾ?
ਦੇਖੋ, ਜਿਵੇਂ ਪਹਿਲਾਂ ਕਿਹਾ ਕਿ ਕੁਝ ਮਸਲੇ ਸਾਡੇ ਪੰਜਾਬ ਦੇ ਬੜੇ ਅਹਿਮ ਮਸਲੇ ਸੀ, ਉਹਨਾਂ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਪੂਰੀ ਨਹੀਂ ਉਤਰੀ। ਉਹਦੇ ਨਾਲ ਨਾਲ ਅੱਜ ਜਿਹੜਾ ਕੁਝ ਇਹੋ ਜਿਹੇ ਮਸਲੇ ਹੋਰ ਵੀ ਆ ਜਿਹੜੇ ਵਿਚਾਰਨ ਦੀ ਲੋੜ ਆ, ਇਕੱਲੇ ਪੰਜਾਬ ਨਾਲ ਨਹੀਂ ਪੂਰੇ ਸਮੁੱਚੇ ਦੇਸ਼ ਦੇ ਵਿੱਚ ਜਿਹੜੀ ਸਟੇਟਾਂ ਦੇ ਵੱਧ ਅਧਿਕਾਰ ਵਾ ਜਾਂ ਜਿਹੜੇ ਸਾਡੇ ਆਰਥਿਕ ਤੌਰ ਦੇ ਉੱਪਰ ਬੜੇ ਡਾਕੇ ਵੱਜ ਰਹੇ ਆ ਸਟੇਟਾਂ ਤੇ, ਉਹਦੇ ਖਿਲਾਫ ਵੀ ਸ਼੍ਰੋਮਣੀ ਅਕਾਲੀ ਦਲ ਨੇ ਦੁਬਾਰਾ ਫਿਰ ਆਪਣੀ ਆਵਾਜ਼ ਬੁਲੰਦ ਕੀਤੀ ਆ। ਅਸੀਂ ਜਿਹੜਾ ਆਪਣਾ ਫੈਡਰਲ ਸਿਸਟਮ ਆ ਉਹਨੂੰ ਅਗਾਂਹ ਲੈ ਕੇ ਅਸੀਂ ਚੱਲਾਂਗੇ ਤਾਂ ਕਿ ਅੱਜ ਕੋਈ ਵੀ ਜਿਹੜਾ ਸੂਬਾ ਆ, ਚਾਹੇ ਉਹਦਾ ਜੀ ਐਸ ਟੀ ਆ, ਚਾਹੇ ਉਹਦਾ ਇਨਕਮ ਟੈਕਸ ਆ, ਉਹ ਸੈਂਟਰ ਲੁੱਟੀ ਜਾ ਰਿਹਾ, ਮਨ ਮਰਜ਼ੀ ਨਾਲ ਸਟੇਟਾਂ ਨੂੰ ਦਿੰਦਾ। ਉਹ ਸਟੇਟਾਂ ਜਿਹੜੀਆਂ ਅੱਜ ਉਹਨਾਂ ਦਾ ਵਿਕਾਸ ਜਿਹੜਾ ਉਹ ਰੁਕ ਗਿਆ ਤੇ ਅਸੀਂ ਪੱਲੇ ਅੱਡ ਕੇ ਉਹਨਾਂ ਕੋਲ ਮਿੰਨਤਾਂ ਕਰਕੇ ਪੈਸੇ ਮੰਗਦੇ ਹਾਂ। ਸੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਆ ਜਿਹੜੀ ਪਹਿਲਾਂ ਵੀ ਸੰਘਰਸ਼ਮਈ ਰਹੀ ਆ ਪੰਜਾਬ ਦੇ ਮਸਲਿਆਂ ਲਈ, ਅੱਜ ਫੇਰ ਇਹਨਾਂ ਮਸਲਿਆਂ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਸੰਘਰਸ਼ਮਈ ਆ। ਬੀਜੇਪੀ ਨੇ ਸਾਡਾ ਇਹਨਾਂ ਗੱਲਾਂ ਦੇ ਵਿੱਚ ਸਾਥ ਨਹੀਂ ਦਿੱਤਾ, ਇਸ ਕਰਕੇ ਸਾਨੂੰ ਇਕੱਲਿਆਂ ਆਪਣੀ ਉਹ ਇਲੈਕਸ਼ਨ ਅਸੀਂ ਲੜ ਰਹੇ ਹਾਂ।
ਭਗਵੰਤ ਮਾਨ ਵੱਲੋਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਕੀ ਲੱਗਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਉਹਨਾਂ ਰੱਖ ਜਾ ਸਕਦੀ ਜਾਂ ਹੋਰ ਪਾਰਟੀ?
ਦੇਖੋ, ਗੱਲ ਕਹਿਣ ਵਿੱਚ ਕੋਈ ਹਰਜ ਨਹੀਂ, ਮੈਂ ਵੀ ਕਹਿੰਦਾ ਵੀ ਅਕਾਲੀ ਦਲ ਤੇਰਾਂ ਜਿੱਤੂਗਾ, ਇਹ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨਾ ਪਹਿਲੀ ਜੂਨ ਨੂੰ। ਜੋ ਪੰਜਾਬ ਦੇ ਹਾਲਾਤ ਨੇ ਅੱਜ, ਉਹ ਤੁਸੀਂ ਦੇਖ ਰਹੇ ਆ ਕਿ ਭਗਵੰਤ ਮਾਨ ਦੇ ਪੰਜ ਪੰਜ ਤਾਂ ਮੰਤਰੀ ਖੜੇ ਕਰਨੇ ਪੈ ਗਏ। ਤਿੰਨ, ਦੇਖੋ, ਪੰਜ ਮੰਤਰੀ ਇਲੈਕਸ਼ਨ ਲੜ ਰਹੇ ਆ, ਤਿੰਨ ਐਮਐਲਏ ਇਲੈਕਸ਼ਨ ਲੜ ਰਹੇ ਆ, ਔਰ ਕੋਈ ਸਿਸਟਮ ਨਹੀਂ ਅੱਜ ਪੰਜਾਬ ਦਾ। ਔਰ ਬੜੀ ਮਾੜੀ ਜਿਹੜੀ ਦੁਰਦਸ਼ਾ ਆ, ਆਰਥਿਕ ਤੌਰ ਤੇ ਕਰਜ਼ਾ ਲੈ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ। ਤੇ ਇਹਨਾਂ ਹਾਲਾਤਾਂ ਦੇ ਵਿੱਚ ਤੇਰਾਂ ਸੀਟਾਂ ਕੌਣ ਦਊਗਾ? ਇਹ ਤੇਰਾਂ ਪਲੱਸ ਜ਼ੀਰੋ ਵੀ ਰਿਜ਼ਲਟ ਇੱਕੋ ਹੀ ਆਉਂਦਾ, ਜ਼ੀਰੋ ਪਲੱਸ ਤੇਰਾਂ ਵੀ ਰਿਜ਼ਲਟ ਇੱਕ ਆਉਂਦਾ। ਉਹ ਤੁਸੀਂ
ਇਸ ਵਾਰ ਦਲ ਬਦਲ ਕੇ ਚੋਣ ਲੜੀ ਜਾ ਰਹੀ ਬਹੁਤ ਲੀਡਰਾਂ ਵੱਲੋਂ, ਕੀ ਦੇਖਦੇ ਕਿ ਉਹਨਾਂ ਦਾ ਕੈਰੀਅਰ ਕਿੱਦਾਂ ਦਾ ਰਹੇਗਾ ਆਉਣ ਵਾਲੇ ਸਮੇਂ?
ਬਹੁਤ ਮਾੜੀ ਪਿਰਤ ਆ। ਸੁਣਦੇ ਹੁੰਦੇ ਸੀ ਆਇਆ ਰਾਮ ਗਿਆ ਰਾਮ, ਪਰ ਇਸ ਵਾਰੀ ਤਾਂ ਇਹ ਨਹੀਂ ਪਤਾ ਸਵੇਰ ਨੂੰ ਪਤਾ ਚਾਹ ਕਿਸ ਪਾਰਟੀ 'ਚ ਪੀਂਦਾ ਤੇ ਸ਼ਾਮ ਨੂੰ ਖਾਣਾ ਕਿਸ ਪਾਰਟੀ 'ਚ ਖਾਂਦਾ। ਇਹ ਲੋਕਾਂ ਦਾ ਕੋਈ ਯਕੀਨ ਰਿਹਾ ਨਹੀਂ। ਇਸੇ ਕਰਕੇ ਲੋਕ ਜਿਹੜੇ ਆ, ਸਾਨੂੰ ਇਸ ਚੀਜ਼ ਦਾ ਫਖਰ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਅਕਾਲੀ ਦਲ ਜਿਹੜੇ ਉਹਨਾਂ ਦੇ ਵਰਕਰ ਆ, ਉਹਨਾਂ ਨੂੰ ਟਿਕਟਾਂ ਦੇ ਕੇ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ। ਪਰ ਇੱਥੇ ਪਾਰਟੀਆਂ ਜਿਹੜੀਆਂ, ਕਿਉਂਕਿ ਅੱਜ ਬੀਜੇਪੀ ਜਿਹੜੀ ਆ ਸਿਰਫ ਤਿੰਨਾਂ ਤੇ ਲੜਦੀ ਸੀ, ਆ ਤੇਰਾਂ ਲੜਨੀਆਂ ਪੈ ਗਈਆਂ, ਕੈਂਡੀਡੇਟ ਹੈ ਨਹੀਂ ਕੋਈ, ਕਾਂਗਰਸ ਦਾ ਫੜ ਰਿਹਾ, ਸਾਰੀ ਕਾਂਗਰਸ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਉਹਨਾਂ ਦੇ ਸਿਟਿੰਗ ਐਮਪੀ ਜਿਹੜੇ ਆ ਉਹ ਬੀਜੇਪੀ ਦੇ ਵਿੱਚ ਚਲੇ ਗਏ। ਇਹੀ ਹਾਲ ਜਿਹੜਾ ਆਮ ਆਦਮੀ ਪਾਰਟੀ ਦਾ ਆ, ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ ਤੇ ਉਹ ਵੀ ਇਸ ਤਰ੍ਹਾਂ ਕਰ ਰਹੀ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਪੋਲਿਟਿਕਸ ਦਾ ਮਾੜਾ ਨਿਘਾਰ ਆ। ਹਮੇਸ਼ਾ ਵਫਾਦਾਰੀਆਂ ਜਿਹੜੀਆਂ ਹੁੰਦੀਆਂ, ਚਾਹੇ ਉਹ ਪਾਰਟੀ ਨਾਲ ਹੋਵੇ ਚਾਹੇ ਲੋਕਾਂ ਨਾਲ ਹੋਣ, ਜਿਹੜੇ ਬੰਦੇ ਆਪਣੀ ਪਾਰਟੀ ਨੂੰ ਵਫਾਦਾਰ ਨਹੀਂ, ਉਹ ਲੋਕਾਂ ਦਾ ਕਿਵੇਂ ਵਫਾਦਾਰੀ ਨਿਭਾਉਣਗੇ, ਕਿਵੇਂ ਲੋਕਾਂ ਦੇ ਕੰਮ ਕਰਨਗੇ?
ਦੋਸਤੋ, ਇਸ ਤਰ੍ਹਾਂ ਦੀਆਂ ਖਬਰਾਂ ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।